ਸਤਨਾਮ ਸਿਰਿ ਵਾਹਿ ਗੁਰੂ ਸਾਹਿਬ ਜੀ ਸੋਰਠਾ ਮਹਲਾ 5 ਕਮਲ ਸਿਉ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਅਗਾਈ ਗੁਣ ਅਮੋਲ ਜਿਸ ਰਿਦੈ ਨਾਮ ਬਸਿਆ ਨਾਰ ਤ੍ਰਿਸ਼ਣ ਤਿਰਖਾਈ ਚਰਨ ਕਮਲ ਸਿਉ ਜਾ ਕ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣ ਅਮੋਲ ਜਿਸ ਰਿਦੈ ਨਾ ਵਸੇ ਆ ਤੇ ਨਰ ਤ੍ਰਿਸ਼ਨਾ ਤਰਖਾਈ ਹਰ ਆਰਾਧੇ ਰੋਗ ਅਨਦਾਈ ਜਿਸਨੋ ਵਿਸਰਾ ਮੇਰਾ ਰਾਮ ਸਨੇਹੀ ਤਿਸ ਲਖ ਬੇਦਨ ਜਨ ਆਈ ਰਹਾ ਜਹ ਜਨ ਓਟ ਗਹੀ ਪ੍ਰਭ ਤੇਰੀ ਸੇ ਸੁਖੀਏ ਪ੍ਰਭ ਸਰਣੇ ਜਹ ਨਾਰ ਵਿਸਰਿਆ ਪੁਰਖ ਬਿਦਾਤਾ ਤੇ ਦੁਖੀਆ ਮੈਂ ਗਰਣੇ ਜਹ ਗੁਰ ਮਾਨ ਪ੍ਰਭੂ ਲਿਵ ਲਾਈ ਤੇ ਹੈ ਮਹਾ ਆਨੰਦ ਰਸ ਕਰਿਆ ਜਹ ਪ੍ਰਭੂ ਵਿਸਾਰ ਗੁਰ ਤੇ ਦੇ ਮੁਖਾਈ ਤੇ ਨਰਕ ਘੋਰ ਮਹ ਪਰਿਆ ਜਿਤ ਕੋ ਲਾਇਆ ਤਿਤ ਹੀ ਲਾਗਾ ਤੈ ਸੋ ਹੀ ਵਰਤਾਰਾ ਨਾਨਕ ਸੈ ਪકરી ਸੰਤਨ ਕੀ ਰਿਦਾ ਭੈ ਮਗਨ ਚਰਨਾਰਾ ਜਿਤ ਕੋ ਲਾਇਆ ਤਿਤ ਹੀ ਲਗਾ ਤਸੋ ਹੀ ਵਰਤਾਰਾ ਨਾਨਕ ਸਹ ਪਕਰੀ ਸੰਤਨ ਕੀ ਰਿਦਾ ਭਏ ਮਗਨ ਚਰਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਚਰਨ ਕਮਲ ਸਿਉ ਜਾਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੁਣ ਅਮੋਲ ਜਿਸ ਹਿਰਦੈ ਨਾ ਬਸਿਆ ਤੇ ਨਰ ਤ੍ਰਿਸ਼ਣ ਤਰਖਾਈ